ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੜ੍ਹ ਪੀੜਤਾਂ ਦੇ ਲਈ ਬਹੁਤ ਜ਼ਿਆਦਾ ਰਾਹਤ ਸਮੱਗਰੀ ਆ ਰਹੀ ਹੈ ਤੇ ਜਿੰਨੇ ਜਿੰਨੇ ਜਿਹੜੀ ਜਿਹੜੀ ਚੀਜ਼ ਦਾ ਵੀ ਲੋਕਾਂ ਦਾ ਨੁਕਸਾਨ ਹੋਇਆ, ਸੇਵਾਦਾਰਾਂ ਵੱਲੋਂ ਤੇ ਕਲਾਕਾਰਾਂ ਵੱਲੋਂ ਉਹਨਾਂ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਸਿੰਗਰ Gary Sandhu ਵੱਲੋਂ ਆਪਣੇ ਸਾਥੀਆਂ ਨੂੰ ਭੇਜ ਕੇ ਡੇਰਾ ਬਾਬਾ ਨਾਨਕ ਦੇ ਉਹਨਾਂ ਲੋਕਾਂ ਨੂੰ ਦਸ ਮੱਝਾਂ ਦਿੱਤੀਆਂ ਗਈਆਂ ਜਿਨ੍ਹਾਂ ਦੀਆਂ ਮੱਝਾਂ ਗਾਵਾਂ ਹੜ੍ਹ ਦੇ ਵਿੱਚ ਰੁੜ ਗਈਆਂ ਸਨ। ਗੱਲਬਾਤ ਦੌਰਾਨ Gary Sandhu ਦੇ ਸਾਥੀਆਂ ਨੇ ਕਿਹਾ ਕਿ Gary Sandhu ਸਾਡੇ ਪਿੰਡ ਦਾ ਹੈ, ਸਾਡਾ ਆਪਣਾ ਹੈ, ਉਸ ਨੇ ਸਾਡੀ ਪੂਰੇ ਪੰਜਾਬ ਦੇ ਵਿੱਚ ਡਿਊਟੀ ਲਗਾਈ ਹੋਈ ਹੈ ਕਿ ਜਿੱਥੇ ਜਿਹੜੀ ਸੇਵਾ ਪਹੁੰਚਾਉਣੀ ਹੈ ਉਹ ਪਹੁੰਚਾਓ। ਸਾਨੂੰ ਪਤਾ ਲੱਗਾ ਸੀ ਕਿ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਕਈਆਂ ਦੇ ਜਾਨਵਰ ਰੁੜ ਗਏ ਨੇ। ਅੱਜ ਅਸੀਂ ਦਸ ਮੱਝਾਂ ਸਜਰੀਆਂ ਸੂਈਆਂ ਹੋਈਆਂ ਦੇਣ ਆਏ ਹਾਂ, ਜਿਨ੍ਹਾਂ ਨੇ ਆਪਣੇ ਜਾਨਵਰ ਹੜ੍ਹਾਂ ਦੇ ਵਿੱਚ ਗਵਾ ਲਏ ਹਨ। ਉਹਨਾਂ ਨੇ Gary Sandhu ਦਾ ਧੰਨਵਾਦ ਕੀਤਾ ਤੇ Gary Sandhu ਦੀ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਨੇ ਜਿਹੜਾ ਆ ਬਾਕੀ ਕਲਾਕਾਰਾਂ ਦੇ ਵਾਂਗੂ ਹੱਲਾ ਬੋਲ ਕੇ ਆਪਣੇ ਸਾਥੀਆਂ ਤੋਂ ਜਿਹੜੀ ਇਹ ਸੇਵਾ ਕਰਵਾਈ ਤੇ ਜਿਨ੍ਹਾਂ ਲੋਕਾਂ ਦੀਆਂ ਮੱਝਾਂ ਰੁੜ ਗਈਆਂ ਸੀ ਉਹਨਾਂ ਤੱਕ ਤਾਜ਼ੀਆਂ ਸਜਰੀਆਂ ਸੂਈਆਂ ਮੱਝਾਂ, ਦੁਧਾਰੂ ਮੱਝਾਂ ਜਿਹੜੀਆਂ ਨੇ ਪਹੁੰਚਾ ਦਿੱਤੀਆਂ ਗਈਆਂ ਨੇ। ਤੇ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਜ਼ਰੂਰ ਕਰਿਓ ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ Vicky Malik ਦੀ ਇਸ ਰਿਪੋਰਟ ਦੇ ਨਾਲ। ਧੰਨਵਾਦ।
ਅੱਜ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਹਾਂ ਜੀ, ਤੇ ਜਿੱਥੇ ਹੜ੍ਹਾਂ ਦਾ ਪ੍ਰਕੋਪ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸੇਵਾਵਾਂ ਚੱਲ ਰਹੀਆਂ ਬਹੁਤ ਸਾਰੇ ਸੰਗਤ ਦੇ ਦੁਆਰਾ। ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਇੱਕ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ, ਜਿਹੜੇ ਸਾਡੇ ਦਾਨੀ ਸੱਜਣ ਉਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ, ਕਲਾਕਾਰ ਭਰਾ, ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਘੜੀ ਦੇ ਵਿੱਚ। ਉਹਦੇ ਵਿੱਚ ਹੁਣ ਸਾਡੇ ਵੀਰ Gary Sandhu ਨੇ ਇੱਕ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਹੀ ਟੋਟਲ ਲਾਸ ਹੋ ਗਿਆ, ਪਸ਼ੂ ਕੋਈ ਮਰ ਗਏ ਜਾਂ ਹੜ੍ਹ ਗਏ, ਤੇ ਆਪਾਂ ਉਹਨਾਂ ਪਰਿਵਾਰਾਂ ਨੂੰ ਦਸ ਮੱਝਾਂ ਜਿਹੜੀਆਂ ਸੱਜਰ ਸੂਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ। ਉਹਦੇ ਵਾਸਤੇ ਸੇਵਾ ਲੈ ਕੇ ਦਸਾਂ ਮੱਝਾਂ ਦੀ ਤੇ ਉਹ ਇੱਥੇ ਪਹੁੰਚੇ ਹਾਂ ਜੀ।
ਸਰ, ਇਹਦੀ ਚੋਣ ਕਿੱਦਾਂ ਕੀਤੀ ਗਈ ਵੀ ਕਿਹਨੂੰ ਕਿਹਨੂੰ ਦਿੱਤੀ ਗਈ?
ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਆ ਜੀ, ਤੇ ਇੱਥੋਂ ਆਪਣੇ ਚੱਕੀ ਵੀਰ ਹੋਣੀ ਆ, ਸੱਜਣ ਭਲਵਾਨ ਹੋਣੀ, ਹੈਪੀ ਹੋਣੀ, ਗੱਜਣ ਹੋਣੀ ਸਾਰੇ ਤੇ ਸ- ਸੱਜਣ ਭਾਈ ਹੋਣੀ, ਤੇ ਇਹ ਸਾਰਿਆਂ ਨੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਦੀ ਜ਼ਿੰਮੇਵਾਰੀ ਲੱਗ ਗਿਆ ਸੀ ਕਿ ਤੁਸੀਂ ਲੋਕਲ ਆ, ਤੁਹਾਨੂੰ ਜ਼ਿਆਦਾ ਪਤਾ ਏਰੀਆ ਦਾ, ਵੀ ਤੁਸੀਂ ਸਾਨੂੰ ਡਾਟਾ ਮੁਹੱਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੂੰ ਸੂਚੀ ਦੇਣਗੇ ਤੇ ਉੱਥੇ ਉੱਥੇ ਜਿਹੜਾ ਆਪਾਂ ਜਾਨਵਰ ਦੇ ਦੇਣੇ ਆ ਜੀ।
ਸਰ, ਕਈਆਂ ਦਾ ਰੋਜ਼ਗਾਰ ਚੱਲਦਾ ਮੱਝਾਂ ਗਾਵਾਂ ਦਾ, ਉਹਨਾਂ ਨੂੰ ਕਿੱਦਾਂ?
ਹਾਂਜੀ, ਰੁਜ਼ਗਾਰ ਤਾਂ ਜੇ ਆਪਾਂ ਦੇਖੀਏ ਇਲਾਕੇ ਦਾ ਟੋਟਲ ਲਾਸ ਹੀ ਹੋ ਗਿਆ, ਹਰ ਇੱਕ ਦਾ ਪ੍ਰਭਾਵਿਤ ਹੋ ਗਿਆ, ਚਾਹੇ ਕੋਈ ਖੇਤੀ ਵਾਲਾ, ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਅਰੀ ਵਾਲੇ ਆ, ਕੋਈ ਖਿੱਤਾ ਰਿਹਾ ਨਹੀਂ ਜਿਹਨੂੰ ਨੁਕਸਾਨ ਨਹੀਂ ਹੋਇਆ। ਤੇ ਆਪਣੇ ਤਾਂ ਉਹ ਕਹਾਣੀ ਆ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਲਈ ਖੜੇ ਆ, ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਹੈ ਜੀ ਜਿੰਦਾ ਨੁਕਸਾਨ ਹੋ ਗਿਆ।
ਤਾਂ ਪੰਜਾਬੀ ਪੰਜਾਬੀਆਂ ਦੇ ਕੰਮ ਖੜੇ ਨੇ।
ਹਾਂਜੀ,
ਛੇ ਹੀ ਜਾਨਵਰ, ਛੇ ਦੇ ਛੇ ਹੀ ਮਰ ਗਏ। ਆਪਣੇ ਰਾਤ ਪੱਕ ਲੈਂਦਾ ਤੇ ਖੁੱਲੇ ਨਹੀਂ ਗਏ, ਮੱਝਾਂ ਹੀ ਮਰ ਗਿਆ। ਮਾਲ ਖੁੱਲੀ ਤੇ ਖੁੱਲੀ ਸਾਰੀ ਵਿਹਲੀ ਹੋ ਗਈ ਤੇ ਬਹੁਤ ਨੁਕਸ ਚੋਰੇ ਗਏ। ਜਦ ਤੀਜੇ ਚੌਥੇ ਦਿਨ ਪਾਣੀ ਲੱਥਾ ਤੇ ਵੇਖਿਆ ਆਪਣੇ ਨੂੰ ਤੇ ਆਖਿਆ ਵੀ ਚੱਲ ਚਾਰਾ ਵੱਢ ਕੇ ਪਾ ਕੇ ਉਹਨਾਂ ਦਾ ਅਗਲੇ ਬੰਨੇ ਖਤਮ ਹੋ ਗਿਆ ਕੰਮ ਸਾਰਾ।
ਰੁੜ ਗਈਆਂ ਕਿ ਮਰ ਗਈਆਂ?
ਮਰ ਗਏ ਉਹਨਾਂ ਕਿੱਲਿਆਂ ਦੇ ਮਰ ਗਏ ਸਾਰੇ ਇਨਸਾਨ।
ਸਾਰੇ ਮਰ ਗਏ। ਅੱਜ ਦੇਣ ਆਇਆ, ਕੀ ਕਹਿਣਾ ਚਾਹੋਗੇ?
ਇਹਨਾਂ ਦੀ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ, ਜਿਹੜੇ ਜਾ ਕੇ ਸਾਡਾ ਨਾ ਮੌਕੇ ਵੇਖਿਆ ਸਾਰਾ ਕੁਝ, ਸਾਰੇ ਪਿੰਡਾਂ 'ਚ ਇਹਨਾਂ ਸਰਵਾ ਕੀਤਾ, ਸਰਵਾ ਕਰਕੇ ਵੇਖਿਆ ਜਿਹਦਾ ਮਾਲ ਦਾ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਦਿੱਤੇ ਨੇ ਅੱਜ। ਉਹ ਵੀਰ ਦਾ ਬਹੁਤ ਧੰਨਵਾਦ ਜਿਹਨੇ ਪਹੁੰਚਾਏ ਨੇ ਸਾਡੇ ਕੋਲ।
ਕਿੰਨੀਆਂ ਗਾਵਾਂ ਤੁਹਾਡੇ?
ਸਾਡੇ ਕੋਲ ਮੱਝਾਂ ਹੈ ਜੀ, ਛੇ ਮੱਝਾਂ ਹੈ।